ਫਰੀਦਕੋਟ ਦੇ ਵਿੱਚ ਇੱਕ ਧਾਰਮਿਕ ਸਮਾਗਮ ਦੇ ਪੋਸਟਰ ਪਾੜੇ ਜਾਣ ਨੂੰ ਲੈ ਕੇ ਸਿੱਖ ਪ੍ਰਚਾਰਕ ਅਤੇ ਐਸਜੀਪੀਸੀ ਮੈਂਬਰ ਵਿਚਕਾਰ ਵਿਵਾਦ ਵਾਧਾ ਜਾ ਰਿਹਾ ਹੈ ਫਰੀਦਕੋਟ ਦੇ ਭੋਲੂ ਵਾਲਾ ਰੋਡ ਉੱਪਰ ਇੱਕ ਸਿੱਖ ਪ੍ਰਚਾਰਕ ਵੱਲੋਂ ਕਰਵਾਏ ਜਾ ਰਹੇ ਧਾਰਮਿਕ ਸਮਾਗਮ ਦੇ ਪੋਸਟਰ ਪਾੜੇ ਜਾਣ ਦੇ ਇਲਜ਼ਾਮ ਐਸਜੀਪੀਸੀ ਮੈਂਬਰ ਦੇ ਲੜਕੇ ਉੱਪਰ ਬੀਤੀ ਕੱਲ ਲਗਾਏ ਗਏ ਸਨ ਦੂਸਰੇ ਪਾਸੇ ਅੱਜ ਮੱਲਾ ਨਿਵਾਸੀ ਅਤੇ ਪਹਿਲਾਂ ਤੋਂ ਪੋਲੂਆਲਾ ਰੋਡ ਤੇ ਸਥਾਪਿਤ ਗੁਰਦੁਆਰਾ ਸਾਹਿਬ ਦੀ ਕਮੇਟੀ ਮੈਂਬਰਾਂ ਦੇ ਐਸਜੀਪੀਸੀ ਮੈਂਬਰਾਂ ਵੱਲੋਂ ਦੋਸ਼ਾਂ ਨੂੰ ਨਕਰਿਆ ਜਾ ਰਿਹਾ ਹੈ ਜਿਸ ਸੰਬੰਧੀ ਅੱਜ ਪ੍ਰੈਸ ਵਾਰਤਾਕਰ ਦੁਰਵੀ ਕਿਤੇ ਦੋਸ਼ ਲਗਾਏ ਗਏ ਉਹਨਾਂ ਵੱਲੋਂ ਚੇਰੇ ਕਾਲਤਾ ਸਾਹਿਬ ਨੂੰ ਇੱਕ ਐਸਜੀਪੀਸੀ ਮੈਂਬਰ ਰਾਹੀਂ ਮੰਗ ਪੱਤਰ ਵੀ ਸੌਪਿਆ वागुरू जी का खालसा वाहू जी की फतेह जो मनप्रीत सिंह ने दोष लगाए हैं उन्होंने बारे मैं जाूँ नहीं हाँ क्योंकि ना तो मेरे सामने कुछ होया तो ना ही साढ़े परिवार के बच कोई उस वेले उथेगा या कि नहीं किया ये मैंने उस बारे नहीं पता है सो हो सकता कोई उसकल रंजिश हो कुछ भी होए ਤਾਂ ਪਰ ਇੱਕ ਇਤਰਾਜ਼ ਮੈਨੂੰ ਵੀ ਜ਼ਰੂਰ ਹੈ ਕਿ ਅਗਰ ਉਹਨੇ ਦੋਸ਼ ਲਗਾਏ ਆ ਤਾਂ ਮੇਰੇ ਘਰ ਦੇ ਅੱਗੇ ਪੋਸਟਰ ਲਗਾਉਣ ਦਾ ਕੋਈ ਮਤਲਬ ਨਹੀਂ ਸੀ ਬੰਦਾ ਜਿੰਨੀ ਦੇਰ ਤੱਕ ਉਹ ਮੇਰੇ ਤੋਂ ਪੁੱਛਿਆ ਨਹੀਂ ਜਾਂਦਾ ਤੇ ਬਾਕੀ ਸੜਕ ਤੇ ਉਹ ਗੇਟ ਦੇ ਅੱਗੇ ਸੜਕ ਤੇ ਉਸ ਬਾਰੇ ਮੈਂ ਕੀ ਕਹਿ ਸਕਦੀ ਆ ਰਾਤ ਨੂੰ ਕਦੋਂ ਲਗਾ ਕੇ ਗਏ ਕਦੋਂ ਨਹੀਂ ਲਗਾ ਕੇ ਗਏ ਤੇ ਇਸ ਬਾਰੇ ਮੈਂ ਕੁਝ ਵੀ ਨਹੀਂ ਜਾਣਦੀ ਜੀ ਇਹ ਤਾਂ ਬੇਬੁਨਿਆਦ ਜਿਹੜੇ ਇਲਜ਼ਾਮ ਹੈਗੇ ਉਹ ਲਗਾਏ ਜਾ ਰਹੇ ਨੇ ਤੋ ਗੁਰਦੁਆਰਾ ਬਣਾਉਣ ਨੂੰ ਲੈ ਕੇ ਉਹਨਾਂ ਨੇ ਲਾਈ ਸੀ ਪੋਸਟਰ ਤੁਸੀਂ ਉਸ ਦੇ ਵੀ ਇਤਰਾਜ਼ ਕੀਤਾ ਕਹਿੰਦੇ ਵੀ ਉੱਥਰ ਨਹੀਂ ਬਣਾਇਆ ਚਾਹੀਦਾ ਹਾਂਜੀ ਹਾਂਜੀ ਉਸ ਦੇ ਉੱਤੇ ਸਾਰੀ ਸੰਗਤ ਜਿਹੜੀ ਹੈਗੀ ਹੈ ਮੁਹੱਲੇ ਦੀ ਉਹ ਇੱਥੇ ਬੈਠੀ ਹੈ ਗੁਰਦੁਆਰਾ ਬਣਾਉਣ ਬਾਬਤ ਸਾਨੂੰ ਇਤਰਾਜ਼ ਅਸੀਂ ਜ਼ਰੂਰ ਲਗਾਏ ਕਿਉਂਕਿ ਮਨਪ੍ਰੀਤ ਦੁਆਰਾ ਇਹ ਕਿਹਾ ਜਾ ਰਿਹਾ ਕਿ ਤਿੰਨ ਦਿਨ ਦਾ ਕੋਈ ਸਮਾਗਮ ਕਰਦੇ ਪਏ ਹਨ ਜਦ ਕਿ ਇਹ ਸਮਾਗਮ ਇਸ ਤਰ੍ਹਾਂ ਦਾ ਹੈ ਕਿ ਇਹਨਾਂ ਨੇ ਆਏ ਇੱਕ ਇਸਤਿਹਾਰ ਜੋ ਵੀ ਛਪਾਏ ਸੀਗੇ ਮੇਰੇ ਕੋਲ ਕਾਰਡ ਵੀ ਪਏ ਆ ਕੁਝ ਘਰਾਂ ਚ ਇਹਨਾਂ ਨੇ ਕਾਰਡ ਵੀ ਜਿਹੜੇ ਹੈਗੇ ਨੇ ਦਿੱਤੇ ਆ ਇਸ ਕਾਰਡ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਮਿਤੀ 19 ਜਨਵਰੀ ਨੂੰ ਸ੍ਰੀ ਅਕਨਪਾਠ ਸਾਹਿਬ ਦਾ ਪਾਠ ਰਖਾਇਆ ਜਾਏਗਾ 21 ਜਨਵਰੀ ਨੂੰ ਜਿਹੜੇ ਉਹਦੇ ਭੋਗ ਪਾਈ ਜਾਣਗੇ ਜਿਹੜੀ ਇਸ ਟਾਈਮ ਉਹ ਜਗ੍ਹਾ ਹੈਗੀ ਬਿਲਕੁਲ ਖਾਲੀ ਜਗ੍ਹਾ ਹੈ ਕਿਸ ਸੋਸਾਇਟੀ ਦੀ ਬਾਜੀਗਰ ਮਤਲਬ ਕਿ ਕਿਸ ਤਰ੍ਹਾਂ ਗਵਰਨਮੈਂਟ ਦੇ ਉਹਨਾਂ ਨੂੰ ਅਲਾਟ ਹੋਈ ਹੋਈ ਹੈ ਇਹ ਉਹਨਾਂ ਦੀ ਜਗ੍ਹਾ ਖਾਲੀ ਜਗ੍ਹਾ ਵੱਸੋਂ ਇੱਥੇ ਆਸ-ਪਾਸੇ ਹੈਗੀ ਹੈ ਪਰ ਸੋਸਾਇਟੀ ਦੀ ਹੋਣ ਕਰਕੇ ਪਤਾ ਨਹੀਂ ਇਹ ਕਿਸ ਤਰੀਕੇ ਨਾਲ ਇੱਥੇ ਕਰਦੇ ਪਏ ਐ ਇਤਰਾਜ਼ ਜਿਹੜਾ ਸੀ ਜਤਾਇਆ ਸੀ ਉਹੀ ਚੀਜ਼ ਸੀ ਕਿਉਂਕਿ ਸਕਾਟ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਪੋਲੂ ਵਾਲਾ ਰੋਡ ਤੇ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨੀਂ ਪੱਥਰ ਰੱਖਿਆ ਜਾਏਗਾ ਦੇਖੋ ਗੁਰਦੁਆਰਾ ਸਾਹਿਬ ਦਾ ਨਹੀਂ ਪੱਥਰ ਦਾ ਮਤਲਬ ਇਹ ਕਿ ਗੁਰਦੁਆਰਾ ਸਾਹਿਬ ਬਣਾਇਆ ਜਾਏਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਹੋਣ ਦੇ ਨਾਤੇ ਜਦੋਂ ਮੇਰੇ ਹੀ ਇਲਾਕੇ ਦੇ ਵਿੱਚ ਇਹ ਗੱਲ ਮੈਨੂੰ ਸੰਗਤ ਨੇ ਆ ਕੇ ਦੱਸੀ ਕਿ ਇਸ ਤਰ੍ਹਾਂ ਹੋ ਰਿਹਾ ਹੈ ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਜਿੰਨੀ ਦੇਰ ਤੱਕ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇਹ ਆਗਿਆ ਨਹੀਂ ਲੈਂਦੇ ਉਹ ਜ਼ਮੀਨ ਜਿਹੜੀ ਹੈ ਗੁਰੂ ਦੇ ਨਾਂ ਕਰਾ ਕੇ ਉੱਥੇ ਸਾਰੀ ਰਿਪੋਰਟ ਨਹੀਂ ਦਿੰਦੇ ਉਨੀ ਦੇਰ ਤੱਕ ਇਹ ਨਹੀਂ ਪੱਥਰ ਵੀ ਨਹੀਂ ਰੱਖ ਸਕਦੇ ਠੀਕ ਹੈ ਨਾ ਜੀ ਇਸ ਚੀਜ਼ ਦਾ ਇਤਰਾਜ਼ ਸੀਗਾ ਸਾਨੂੰ ਜਿਸ ਕਰਕੇ ਇਤਰਾਜ਼ ਅਸੀਂ ਇਹ ਜਤਾਇਆ ਸੀ ਦੂਸਰਾ ਇਤਰਾਜ਼ ਐਸੇ ਹੀ ਕਾਰਡ ਦੇ ਵਿੱਚ ਉਹਨਾਂ ਨੇ ਨਾਲ ਇਹ ਵੀ ਲਿਖਿਆ ਹੋਇਆ ਹੈ ਕਿ 21 ਜਨਵਰੀ 2024 ਨੂੰ ਦੁਪਹਿਰੇ 1 ਵਜੇ ਤੋਂ ਲੈ ਕੇ 3 ਵਜੇ ਤੱਕ ਮਹਾਪੁਰਸ਼ਾਂ ਨਾਲ ਬਚਨ ਬिलास ਕਰ ਸਕਦੇ ਹੋ ਇਹ ਮਹਾਪੁਰਸ਼ ਕੌਣ ਹੈ ਜੀ ਦੇਖੋ ਨਾ ਗੁਰਦੁਆਰੇ ਦੇ ਕੋਈ ਸੰਤ ਹੋਏ ਕੋਈ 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 ਕਰਨੀ ਵਾਲੇ ਹੋਣ ਤਾਂ ਅਸੀਂ ਮਹਾਪੁਰਸ਼ ਕਹਿ ਸਕਦੇ ਹਾਂ ਇਹ ਕੌਣ ਹੈ ਮਹਾਪੁਰਸ਼ ਉਸ ਤੋਂ ਬਾਅਦ ਆਪਣੇ ਦੁੱਖ ਰੋਗ ਕਾਰੋਬਾਰ ਕੰਮਕਾਜ ਲਈ ਬਚਨ ਕਰ ਸਕਦੇ ਹੋ ਦੇਖੋ ਜੀ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਚੋਗੇ ਗੁਰਦੁਆਰਾ ਸਾਹਿਬ ਚ ਤਾਂ ਅਸੀਂ ਅਗਰ ਕੰਮਕਾਜ ਵਾਸਤੇ ਵੀ ਕਾਰੋਬਾਰ ਵਾਸਤੇ ਅਸੀਂ ਪ੍ਰਮਾਤਮਾ ਦੇ ਆਪਣੇ ਗੁਰੂਆਂ ਕੇ ਅਰਦਾਸ ਕਰਦੇ ਹਾਂ ਨਾ ਕਿ ਅਸੀਂ ਬਚਨ ਕਰਦੇ ਆ ਸੋ ਇਹ ਕੁਝ ਕੁ ਗੱਲਾਂ ਇਤਰਾਜ਼ਯੋਗ ਸਿਗੀਆਂ ਜਿਸ ਕਰਕੇ ਸਾਰੀ ਸੰਗਤ ਤੁਹਾਡੇ ਸਾਹਮਣੇ ਬੈਠੀ ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੈਗੇ ਸੋ ਇਹ ਇਤਰਾਜ਼ ਸੀ ਸਾਨੂੰ ਜਿਸ ਕਰਕੇ ਅਸੀਂ ਗੁਰੂ ਘਰ ਦਾ ਜਿਹੜਾ ਹੈਗਾ ਉਹ ਇਤਰਾਜ਼ ਕਰਾਇਆ ਸੀ ਕਿਉਂਕਿ ਨਾ ਤਾਂ ਮਨਪ੍ਰੀਤ ਸਿੰਘ ਸਾਡੇ ਕੋਈ ਬਸਤੀ ਦੇ ਨੇੜੇ ਤੇੜੇ ਹੈਗੇ ਨਾ ਕੋਈ ਇੱਥੇ ਆਲਰੇਡੀ ਗੁਰਦੁਆਰਾ ਇਸ ਬਸਤੀ ਛੇਗਾ ਬਹੁਤ ਚੰਗਾ ਸਾਰੀ ਸੰਗਤ ਨੇ ਰਲ ਮਿਲ ਕੇ ਬਹੁਤ ਚੰਗਾ ਗੁਰਦੁਆਰਾ ਬਣਾਇਆ ਸਾਰੇ ਜਣੇ ਸਵੇਰ ਦਾ ਜਿਹੜਾ ਨਿਤਨੇਮ ਹੈਗਾ ਉਹ ਸਵੇਰ ਵੇਲੇ ਉੱਥੇ ਹੁੰਦਾ ਹੈਗਾ ਸ਼ਾਮ ਦਾ ਨਿਤਨੇਮ ਉੱਥੇ ਹੁੰਦਾ ਹੈ ਮਤਲਬ ਕਿ ਸਾਰੀ ਸੰਗਤ ਉੱਥੇ ਜਾ ਕੇ ਮੱਥਾ ਟੇਕਦੀ ਹੈ ਸੋ ਇਹੋ ਜੀ ਕੋਈ ਗੱਲ ਨਹੀਂ ਕਿ ਬਸਤੀ 'ਚ ਕੋਈ ਗੁਰਦੁਆਰਾ ਹੈ ਨਹੀਂ ਪਰ ਕੁਝ ਕੁ ਕਰ ਰਿਹਾ ਔਰ ਦੂਸਰੇ ਗੁਰਦੁਆਰਾ ਬਣਾਉਣ ਦਾ ਸਾਨੂੰ ਇਹੀ ਤਰਾਜ ਸੀ ਦੇਖੋ ਜੀ ਆ ਜੋ ਇਹਨੇ ਦੋ ਲਾਈਨ ਆਪਨੇ ਕਾਰਡ ਦੇ ਵਿੱਚ ਲਿਖੀ ਹੈ ਇਹ ਤਾਂ ਮੇਨ ਡੇਰਾਵਾਦ ਦਾ ਜਿਹੜਾ ਹੁੰਦਾ ਹੈ ਆਪਣੀ ਦੁਕਾਨ ਖੋਲਣ ਵਾਲੀ ਗੱਲ ਹੈ ਵੀ ਜਿੱਥੇ ਮਰਜੀ ਜਾਓ ਅਖੰਡ ਪਾਠ ਰੱਖੋ ਉੱਥੇ ਟੱਕ ਲਾ ਦਿਓ ਬਹੁਤ ਭੋਲੀ ਜਨਤਾ ਦੇਖੋ ਜੀ ਇਹਨੇ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕੀਤਾ ਔਰ ਦੇਖਿਆ ਜਾ ਕਿਉਂਕਿ ਜੋ ਕੁਝ ਵੀ ਇਹਨੇ ਪ੍ਰਸ਼ਾਸਨ ਸਾਹਮਣੇ ਕਿਹਾ ਉਹ ਵੀ ਗੁੰਮਰਾਹ ਕੋਣ ਹੈ ਔਰ ਨੰਬਰ 2 ਇਹ ਜਨਤਾ ਨੂੰ ਵੀ ਗੁੰਮਰਾਹ ਕਰ ਰਿਹਾ ਕਹੇ تھے ਆਓ ਜੀ ਮੱਥਾ ਟੇਕੋ ਤੁਸੀਂ ਆਪਣੇ ਕਾਰੋਬਾਰ ਲਈ ਇਹ ਗੁਰਦੁਆਰਿਆਂ 'ਚ ਜਿਹੜੇ ਡੇਰਾਵਾਦ ਨਹੀਂ ਤਾਂ ਫੁਰਕੀ ਚੀਜ਼ ਹੈ। ਸ਼੍ਰੀ ਕਾਲ ਤੱਕ ਸਾਬ ਤੇ ਇਹ ਮਦਲੇ ਕੇ ਜਾਉਂਗੇ ਕਿਉਂਕਿ ਤੁਸੀਂ ਐਸਟੀਪੀਸੀ ਮੈਂਬਰ ਵੀ ਹੋ ਤੇ ਪ੍ਰਧਾਨ ਸਾਹਿਬ ਵੀ ਹੈ ਗੁਰਦੁਆਰਾ ਸਾਹਿਬ ਦੇ। ਦੇਖੋ ਜੀ ਮੇਰੀ ਨੌਲੇਜ ਮੇਰੀ ਨੌਲੇਜ ਦੇ ਵਿੱਚ ਇਹ ਆਇਆ ਹੈਗਾ ਤਾਂ ਸੰਗਤ ਨੇ ਵੀ ਆਪਣਾ ਮਨ ਬਣਾਇਆ ਤੁਸੀਂ ਸੰਗਤ ਤੋਂ ਪੁੱਛੋ ਕਿ ਸੰਗਤ ਜਿਹੜੀ ਉਹ ਕੀ ਕਰਨਾ ਚਾਹੁੰਦੀ ਹੈ ਸਾਰੇ ਬੈਠੇ ਹੈਗੇ ਮੋਹਤਵਰ ਸੱਜਣ ਆਪਣੇ ਬਜ਼ੁਰਗ ਬੈਠੇ ਸਾਰੇ ਜਣੇ। ਤਾਂ ਤੁਸੀਂ ਇਹਨਾਂ ਨੂੰ ਸਵਾਲ ਕਰ ਸਕਦੇ ਹੋ ਜੀ ਮੈਂ ਤਾਂ ਇਹ ਸ੍ਰੀ ਹਰਿਕਲਤਖਤ ਸਾਹਿਬ ਤੇ ਜ਼ਰੂਰ ਲੈ ਕੇ ਜਾਵਾਂਗੀ ਠੀਕ ਹੈ ਨਾ ਜੀ ਅੱਜ ਪੀਸੀ ਕਰਨ ਦਾ ਦੇਖੋ ਜੀ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਸਿਰਫ ਮੇਰਾ ਇੱਕੋ ਹੀ ਮੁੱਦਾ ਸੀਗਾ ਕਿ ਸਾਰੇ ਲੋਕਾਂ ਨੂੰ ਇੱਕ ਤਾਂ ਜਾਗਰੂਕ ਕੀਤਾ ਇਹ ਕਿ ਇਹਨਾਂ ਦੀ ਸੱਚਾਈ ਜਿਹੜੀ ਹੈ ਜਿਹੜੀ ਇਹ ਕਹਿ ਰਹੇ ਹਨ ਕਿ ਅਸੀਂ ਬਹੁਤ ਨਵੇਕਲੇ ਢੰਗ ਦੇ ਨਾਲ ਅਸੀਂ ਜਿਹੜਾ ਹੈਗਾ ਸਮਾਗਮ ਕਰ ਰਹੇ ਹਾਂ ਇਹਦੇ ਵਿੱਚ ਸਮਾਗਮ ਦੀ ਕੋਈ ਰੂਪਰੇਖਾ ਨਹੀਂ ਹੈ ਕੋਈ ਇਹਦੇ ਵਿੱਚ ਰਾਤ ਦੇ ਪ੍ਰੋਗਰਾਮ ਬਿਲਕੁਲ ਨਹੀਂ ਦਰਸਾਏ ਗਏ ਸਿਰਫ ਅਖੰਡ ਪਾਠ ਸਾਹਿਬ ਰੱਖਿਆ ਦਾ ਦਿੱਤਾ ਹੋਇਆ ਹੈ ਕੇ ਅਖੰਡ ਪਾਠ ਸਾਹਿਬ ਜਿਹੜਾ 19 ਤਰੀਕ ਨੂੰ ਰੱਖਿਆ ਜਾਊਗਾ ਔਰ 21 ਤਰੀਕ ਨੂੰ ਪੂਜ ਪਾਈ ਜਾਣਗੇ ਔਰ ਉੱਥੇ ਗੁਰਦੁਆਰਾ ਸਾਹਿਬ ਵਾਸਤੇ ਟੱਕ ਲਗਾਇਆ ਜਾਏਗਾ ਇਹ ਸਾਰੀ ਸੰਗਤ ਨੂੰ ਜਿਹੜਾ ਕੱਲ ਇਹਨਾਂ ਨੇ ਉੱਥੇ ਜਾ ਕੇ ਮਤਲਬ ਕਿ ਸਾਰੀ ਸੰਗਤ ਆ ਅਸੀਂ ਆਪਣੇ ਵਿਚਾਰ ਵਟਾਂਦਰਾ ਵਾਸਤੇ ਇਕੱਠੇ ਹੋਏ ਸੀਗੇ ਕਿ ਆਪਣੀ ਬਸਤੀ ਚ ਅਸੀਂ ਵਿਚਾਰ ਕਰੀਏ ਪਰ ਵਿੱਚ ਇਹ ਆ ਗਏ ਉਲਟਾ ਸਾਡੇ ਤੇ ਦੋਸ਼ ਲਾਏ ਕਿ ਜੀ ਪੋਸਟਰ ਫਾੜੇ ਇਹ ਕਿਤੇ ਉਹ ਕਿਤੇ ਸਾਨੂੰ ਪੋਸਟਰਸ ਬਾਰੇ ਅਸੀਂ ਰਾਖੀ ਥੋੜਾ ਰੱਖਣੀ ਸੀ ਜੀ ਠੀਕ ਹੈ ਨਾ ਜੀ ਇਹ ਸੜਕ ਦੇ ਉੱਤੇ ਸੀਗੇ ਮੇਰੇ 게ਟ ਅੱਗੇ ਸੀਗੇ ਕਿਹਨੇ ਫਾੜੇ ਜਾਂ ਕਿਹਨੇ ਨਹੀਂ 파ੜੇ ਇਸ ਬਾਰੇ ਮੇਰੀ ਨੌਲੇਜ ਕੁਛ ਵੀ ਨਹੀਂ ਹੈ ਸਾਡੇ ਪਰਿਵਾਰ ਤੇ ਕਿਉਂ ਦੋਸ਼ ਲਾ ਰਹੇ ਆ ਇਹ ਤਾਂ ਹੁਣ ਅਨਪ੍ਰੀਤ ਜਵਾਬ ਦੇ ਸਕਦਾ ਹੈ ਜੀ ਮਿੱਟੀ ਜੀ ਤੁਹਾਡੇ ਕੋਲ ਕੋਈ ਸੀਸੀਟੀਵੀ ਆਈ ਹੈ ਜਿੰਦੇ ਵਿੱਚ ਜਿੰਮੀ ਭਾਜੀ ਬੋਰਡ 파ੜਦੇ ਆ ਉਹਨਾਂ ਨੂੰ ਕੋਈ ਜੀ ਤੁਸੀਂ ਪੇਸ਼ ਕਰ ਦਿਓ ਸੀਸੀਟੀਵੀ ਜਿਹੜੀ ਆਈ ਹੈ ਉਹ ਪੇਸ਼ ਕਰ ਦਿਓ ਠੀਕ ਹੈ ਕਿ ਨਹੀਂ ਮੈਂ ਤਾਂ ਉਹਦੇ ਵਿੱਚ ਕੁਛ ਨਹੀਂ ਕਹਿ ਸਕਦੀ ਜੇ ਸੀਸੀਟੀਵੀ ਆ ਤਾਂ ਫਿਰ ਹੁਣ ਤੱਕ ਉਹ ਕਿਉਂ ਨਹੀਂ ਪੇਸ਼ ਕੀਤੀ ਗਈ ਜੀ ਠੀਕ ਹੈ ਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਮੈਨੂੰ ਵੀ ਕੁਝ ਪੱਤਰਕਾਰ ਵੀਰਾਂ ਦੇ ਫੋਨ ਆਏ ਸੀਗੇ ਵੀ ਮੇਰੇ ਤੇ ਇਲਜ਼ਾਮ ਲੱਗਿਆ ਵੀ ਪਾਈ ਜਿੰਮੀ ਨੇ ਪੋਸਟਰ ਪਾੜਿਆ ਵੇਖੋ ਆ ਮੇਰੇ ਸੰਗਤ ਮੇਰੇ ਬਜ਼ੁਰਗ ਖੜੇ ਆ ਸਾਡੇ ਸਾਰੇ ਭੂਲੂ ਵਾਲਾ ਰੋਡ ਦੇ ਵਾਸੀ ਖੜੇ ਆ ਪਹਿਲੀ ਗੱਲ ਤਾਂ ਇਹੋ ਜੀ ਕੋਈ ਨੌਬਤ ਨਹੀਂ ਹੈਗੀ ਕਿਸੇ ਨੂੰ ਪੋਸਟਰ ਪਾੜਨ ਦੀ ਸਾਡੇ ਤਾਂ ਭੂਲੂ ਵਾਲਾ ਰੋਡ ਵੈਸੇ ਹੀ ਬਹੁਤ ਬਦਨਾਮ ਹੈ ਸਾਡੇ ਤਾਂ ਇੱਥੇ ਕੋਈ ਇੱਕ ਪੈਨਸਲ ਰੱਖ ਜੇ ਨਾ ਉਹ ਵੀ ਸ਼ਾਮ ਨੂੰ ਚੋਰੀ ਹੋ ਜਾਂਦੀ ਆ ਬੋਰਡ ਪਾੜਨ ਦੀ ਤਾਂ ਬਹੁਤ ਦੂਰ ਦੀ ਗੱਲ ਆ ਪਰ ਜਿਹੜਾ ਆ ਡੇਰਾਵਾਦ ਨੂੰ ਲੈ ਕੇ ਅੱਜ ਕੀ ਨਾਮ ਆ ਮੁੰਡੇ ਦਾ ਮਨਪ੍ਰੀਤ ਨੇ ਆ ਚਲਾਇਆ ਨਾ ਵੇਖੋ ਇਹ ਸਾਰੇ ਸ਼ਾਮ ਗੁੰਮਰਾਹ ਕਰਦਾ ਔਰ ਸਾਡੇ ਪਰਿਵਾਰ ਤੇ ਤਾਂ ਲਾਇਆ ਵੀ ਸ਼ਾਇਦ ਇਹਨਾਂ ਨੂੰ ਅਸੀਂ ਮੈਂ ਦਬਾ ਲੂੰਗਾ ਵੀ ਇਹ ਝੂਠੇ ਇਲਜ਼ਾਮ ਲਾ ਕੇ ਵੀ ਹਾਂ ਜੀ ਜਿੰਮੀ ਨੇ ਪੋਸਟਰ ਪਾੜੇ ਆ ਜਿੰਮੀ ਨੂੰ ਕੀ ਲੋੜ ਆ ਮਾ ਪੂਰਨ ਗੁਰਸੇਖਾ ਮੈਨੂੰ ਕੀ ਲੋੜ ਆ ਪੋਸਟਰ ਪਾੜਨ ਦੀ ਪਰ ਹਾਂ ਮੈਂ ਵਿਰੋਧ ਕਰਦਾ ਇਸ ਗੱਲ ਦਾ ਵੀ ਜਿਹੜਾ ਇਹ ਗੁਰੂ ਘਰਾਂ ਨੂੰ ਜਾਂ ਡੇਰਾਵਾਦ ਨੂੰ ਇਹ ਪ੍ਰਮੋਟ ਕਰਦੇ ਇਹ ਇਹੋ ਜਿਹੇ ਲੋਕ ਆ ਕੇ ਠੀਕ ਹੈ ਵੀ ਆ ਕੇ ਤੁਸੀਂ ਜੀ ਜਿੱਥੇ ਮਰਜੀ ਜੀ ਕਰਕੇ ਅਸੀਂ ਇੱਥੇ ਗੁਰਦੁਆਰਾ ਬਣਾਉਣਾ ਹੈ ਅਸੀਂ ਅਸੀਂ ਇਹ ਅਸੀਂ ਗੁਰਦੁਆਰਾ ਬਣਾਉਣਾ ਹੈ ਅਸੀਂ ਜੀ ਇੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨੀਆਂ ਜੀ ਅਸੀਂ ਇੱਥੇ ਕੀ ਨਾ ਮੈਂ ਤੁਹਾਡੇ ਕਾਰੋਬਾਰ ਤੇ ਹੋਰ ਬਚਨ ਕਰ ਸਕਦੇ ਹਾਂ ਆਪਣੇ ਦੁੱਖ ਰੋਕ ਦੇ ਦੇ। ਜੇ ਕੋ ਇਸ ਗੱਲ ਦੇ ਮੈਂ ਖਿਲਾਫ ਹਾਂ। ਜਿਹੜਾ ਕੋਈ ਬੈਨਰ ਬੂਰਨ ਪਾੜਨ ਵਾਲੀ ਗੱਲ ਆ ਉਹ ਮੇਰੇ ਪਿੰਡ ਦੇ ਸਾਰੇ ਅਸੀਂ ਇਕੱਠੇ ਹੀ ਸੀਗੇ ਨਾਲੇ ਤੁਸੀਂ ਮੇਰੇ ਵਜਾਇ ਇਹ ਸੰਗਤ ਨੂੰ ਪੁੱਛ ਲੋ ਇਹਨਾਂ ਚ ਕੋਈ ਸਾਰੇ ਕੋਈ ਇਕੱਠੇ ਹੀ ਸੀਗੇ ਅਸੀਂ ਸਵੇਰ ਦੇ ਅਜ ਨੂੰ ਮੈਂ ਘਰੋਂ ਤੁਰਿਆ ਉਦੋਂ ਵੀ ਮੇਰੇ ਨਾਲ ਸੀ ਉਸ ਤੋਂ ਬਾਅਦ ਮੈਨੂੰ ਬਾਹਰ ਜਾਣਾ ਪੈ ਗਿਆ ਮੈਂ ਸਾਰਾ ਦਿਨ ਘਰੇ ਨਹੀਂ ਸੀਗਾ ਪਰ ਸਭ ਨੂੰ ਪਤਾ ਇਸ ਕੋਈ ਕੋਰੀ ਸੱਚਾਈ ਕੁਝ ਵੀ ਹੈ ਨਹੀਂ ਨਾ ਮੈਂ ਕੋਈ ਬੈਨਰ ਪਾੜਿਆ ਨਾ ਮੈਨੂੰ ਕਿਸੇ ਦਾ ਬਾਬਤ ਪਤਾ ਕੋਈ ਸੀਸੀਟੀ ਵੀ ਕੈਮਰੇ ਦੀ ਗੱਲ ਕਰ ਰਹੇ ਆ ਵੀ ਉਹਨਾਂ ਕੋਲੇ ਵੀਡੀਓ ਵਗੈਰਾ ਹੈਗੀ ਆ ਬੰਬਾ ਸਾਹਿਬ ਤੁਸੀਂ ਸਿਆਣੇ ਆ ਅੱਜ ਕੱਲ ਸੋਸ਼ਲ ਮੀਡੀਆ ਦਾ ਯੋਗ ਆ ਜੇ ਉਹ ਸੀਸੀਟੀ ਵੀ ਹੁੰਦੀ ਉਨੇ ਜਦੋਂ ਕੱਲ ਮੇਰੇ ਖਿਲਾਫ ਬੋਲਿਆ ਨਾ ਉਹ ਸਿਰਫ ਸਾਡੇ ਪਰਿਵਾਰ ਖਿਲਾਫ ਤਾਂ ਬੋਲਿਆ ਵੀ ਮੈਨੂੰ ਬੀਬੀ ਜੀ ਕਰਕੇ ਅਕਾਲ ਤਖਤ ਤੇ ਨਾ ਜਾਵੇ ਵੇਖੋ ਗੁਰਦੁਆਰਾ ਸਾਹਿਬ ਤਾਂ ਅਸੀਂ ਬੰਨ ਨਹੀਂ ਦੇਣਾ ਸਿੱਧੀ ਜੀ ਗੱਲ ਅਕਾਲ ਸਖਬ ਸਾਬ ਤੋਂ ਮਨਜ਼ੂਰੀ ਲੈ ਆਵੇ ਉਹ ਗੱਲ ਵੱਖਰੀ ਹੈ ਪਰ ਵੇਖੋ ਜਿਵੇਂ ਅਸੀਂ ਆਪਾਂ ਕਰਦੇ ਸਾਡੇ ਤਾਂ ਅੱਗੇ ਬੋਲੂ ਵਾਲਾ ਰੋਡ ਦਾ ਮਾੜਾ ਹਾਲ ਹੈ ਚੋਰੀਆਂ ਚਕਾਰੀਆਂ ਸਾਡੇ ਇੱਥੇ ਨਸ਼ਾ ਸ਼ਰੀਆਂ ਵਿਕਦਾ ਅਸੀਂ ਤਾਂ ਉਸ ਗੱਲ ਤੋਂ ਸਾਰੇ ਲੋਕ ਦੁਖੀ ਐ ਤੇ ਅਸੀਂ ਇਸ ਪਾਸੇ ਇਸ ਕੰਮ ਗਲਤ ਪਾਸੇ ਨਹੀਂ ਚੱਲਣ ਦੇਣਾ ਵੇਖੋ ਕੋਈ ਇਹੋ ਜੀ ਗੱਲ ਨਹੀਂ ਹੈਗੀ ਤੁਸੀਂ ਮੇਰੀ ਵਜਾਈ ਮੇਰੀ ਸੰਗਤ ਸਾਰੀ ਖੜੀ ਐ ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਠੀਕ ਹੈ ਜੀ ਆ ਸਾਡੇ ਬਜ਼ੁਰਗ ਬੈਠੇ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਆ ਮੈਂਬਰ ਵੀ ਸਾਡੇ ਪੰਚਾਇਤ ਦੇ ਤੁਸੀਂ ਦੱਸੋ ਜੀ ਉਹ ਹੈਗੀ ਇਹੋ ਜੀ ਗੱਲ ਤੁਹਾਡੇ ਨਾਲ ਹੀ ਹਮੇਸ਼ਾ ਮਨਪਰੀ ਤਸਰ ਰੌਲਾ ਕਿਉਂ ਪੈਂਦਾ ਨਹੀਂ ਮੇਰੇ ਨਾਲ ਤਾਂ ਪਹਿਲੀ ਵਾਰ ਹੀ ਪਿਆ ਵਿੱਚ ਵੀ ਬੀਬੀ ਨੂੰ ਰੋਕ ਕੇ ਉਹਨਾਂ ਨੇ ਪਿਛਲੇ ਦਿਨੀ ਸਵਾਲ ਕੀਤੇ ਉਸ ਤੋਂ ਬਾਅਦ ਇੱਕ ਪੋਸਟਰਾਂ ਦੀ ਗੱਲ ਚੱਲੀ ਹੁਣ ਫੇਰ ਫਲੈਕਸ ਬੋਰਡ ਪਾਉਣ ਦੀ ਗੱਲ ਆ ਗਈ ਤੁਹਾਡੇ ਪਰਿਵਾਰ ਨਾਲ ਹੀ ਕਿਉਂ ਉਹਨਾਂ ਨਾਲ ਇਸ ਤਰ੍ਹਾਂ ਦੇ ਤਸਲ ਬਿਲਕੁਲ ਬਾਈ ਜੀ ਸਾਡੇ ਪਰਿਵਾਰ ਨਾਲ ਹੋਰ ਕਿਸੇ ਦੀ ਤਸਲ ਨਹੀਂ ਪੈਂਦੀ ਜੇ ਮੇਰੇ ਮਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈਗੇ ਆ ਤਾਂ ਵੇਖੋ ਅਸੀਂ ਜਿਹੜੀ ਚ ਗਲਤ ਹੈ ਉਹਨੂੰ ਤਾਂ ਗਲਤ ਕਾਵਾਂਗੇ ਠੀਕ ਹੈ ਮਾਫ ਕਰਿਓ ਜੇ ਜਿਵੇਂ ਇਹਨਾਂ ਨੇ ਆਪਦੀ ਨਿੱਜੀ ਗੁਰਦੁਆਰੇ ਖੋਲ ਕੇ ਠੀਕ ਹੈ ਨਿੱਜੀ ਗੁਰਦੁਆਰੇ ਖੋਲ ਕੇ ਜੋ ਕੰਮ ਚੱਲਦਾ ਪਿਆ ਆਪਾਂ ਨੂੰ ਪਤਾ ਥਾਂ ਥਾਂ ਤੇ ਆਪਾਂ ਬੇਅਦਬੀ ਦੀਆਂ ਘਟਨਾਵਾਂ ਸੁਣਦੇ ਪਈਆਂ ਵੇਖੋ ਸਾਨੂੰ ਤਾਂ ਲੱਗਦਾ ਡਰ ਅਸੀਂ ਤਾਂ ਗੁਰੂ ਨੂੰ ਮੰਨਣ ਵਾਲੇ ਸਿੱਖ ਆ ਸਾਨੂੰ ਲੱਗਦਾ ਅੱਗੇ ਬੁਰਾ ਹਾਲ ਆ ਆਪਣਾ ਫਰੀਕੋਟ ਦਾ ਜ਼ਿਲ੍ਹਾ ਪਹਿਲਾਂ ਹੀ ਬੇਅਦਬੀ ਕਰਕੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈਗਾ ਤੁਹਾਨੂੰ ਵੀ ਪਤਾ ਇਸ ਕਰਕੇ ਲੱਗਦਾ ਜੇ ਕੋਈ ਸਾਡੇ ਕੋਈ ਸਾਡੀ ਨਿੱਜੀ ਹੋਵੇ ਨਾ ਵੀ ਕੋਈ ਅਸੀਂ ਕੋਈ ਨਿੱਜੀ ਕੋਈ ਬਣਾਇਆ ਹੋਣ ਤਾਂ ਫਿਰ ਤਾਂ ਅਸੀਂ ਕਹੀਏ ਵੀ ਭਾਈ ਕੋਈ ਸਾਡੀ ਨਿੱਜੀ ਇੰਟਰਸਟ ਆ ਜਿਹੜਾ ਭੋਲੂ ਵਾਲਾ ਰੋਡ ਤੇ ਆਲਰੇਡੀ ਗੁਰਦੁਆਰਾ ਸਾਹਿਬ ਚੱਲਦਾ ਉਹ ਕਮੇਟੀ ਚ ਚਲਾਉਂਦੀ ਪਈ ਆ ਠੀਕ ਹੈ ਨਾ ਕਮੇਟੀ ਦੇ ਹਵਾਲੇ ਸਾਡਾ ਤਾਂ ਕੋਈ ਨਿੱਜੀ ਇੰਟਰਸਟ ਹੀ ਨਹੀਂ ਗਾ ਪਰ ਜਿਹੜੇ ਲੋਕ ਕੁਛ ਲੋਤ ਮਨਪ੍ਰੀਤ ਵਰਗੇ ਕਿਉਂਕਿ ਤੁਸੀਂ ਮਨਪ੍ਰੀਤ ਦਾ ਪਿਛੋਕੜ ਚੈੱਕ ਕਰੋ ਮਨਪ੍ਰੀਤ ਦੇ ਵਿਸ਼ੋਕੜ ਕੱਲ ਜਿਹੜੇ ਮੇਰੇ ਵੀਰ ਨੇ ਲਾਈ ਉਹਦੇ ਥੱਲੇ ਕਮੈਂਟ ਪੜੋ ਵੀ ਉਹਦੇ ਕਮੈਂਟ ਕੀ ਸੀਗੇ ਠੀਕ ਹੈ ਗੁਰਦੁਆਰਾ ਖਾਲਸਾ ਦਵਾਨ ਚ ਇਹ ਮਾਫੀਨਾਮਾ ਪਿਆ ਠੀਕ ਹੈ ਬਰਨਾਲੇ ਠੱਗੀ ਮਾਰ ਕੇ ਆਇਆ ਸੀਗਾ ਉਥੇ ਆ ਕਈ ਪਿੰਡਾਂ ਨੇ ਇਹਨੂੰ ਭਜਾਇਆ ਮਾਤਾ ਖੀਵੀ ਦੇ ਮਾਤਾ ਖੀਵੀ ਗੁਰਦੁਆਰੇ ਚ ਵੀ ਦਾ ਰੌਲਾ ਪਿਆ ਉਥੋਂ ਵੀ ਇਹਦੇ ਤੇ ਪਰਚਾ ਹੋਇਆ ਇਹਨੂੰ ਗੁੱਸਾ ਕੀਤਾ ਗਿਆ ਤੇ ਸ਼ਹੀਰ ਬਲਵਿੰਦਰ ਸਿੰਘ ਨਗਰ ਦਾ ਰੌਲਾ ਠੀਕ ਹੈ ਬੰਦੇ ਦਾ ਕਰੈਕਟਰ ਚੈੱਕ ਕਰੋ ਸਾਡੇ ਪਰਿਵਾਰ ਤੇ ਜਾਂ ਸਾਡੇ ਤੇ ਮੇਰੇ ਮਦਰ ਕਰਕੇ ਲਾਉਂਦਾ ਕਿਉਂਕਿ ਅਸੀਂ ਕੋਈ ਬਾਹਲਾ ਇੰਟਰਸਟ ਨਹੀਂ ਦਿੰਦੇ ਚਲੋ ਮਦਰ ਮੇਰੇ ਜਾਂਦੇ ਆ ਪਰ ਇਹੋ ਜੀ ਕੋਈ ਗੱਲ ਨਹੀਂ ਹੈਗੀ ਨਾ ਕੋਈ ਸਾਡਾ ਨਿੱਜੀ ਹਿੱਤ ਹੈ ਇਸ ਗੱਲ 'ਚ ਅਸੀਂ ਤਾਂ ਹੁਣ ਵੀ ਲੋਕਾਂ ਨੂੰ ਇਸ ਵਿਸ਼ਵਾਸ ਦੁਆਉਂਦੇ ਆਂ ਔਰ ਲੋਕਾਂ ਨੂੰ ਬੇਨਤੀ ਕਰਦੇ ਆਂ ਵੀ ਇਹੋ ਜਿਹੇ ਡੇਰਾਵਾਜ ਇਹੋ ਜਿਹੇ ਪਖੰਡਵਾਜ ਚੋਂ ਬਰੋ ਜੇ ਗੁਰੂ ਦੇ ਲੜ ਲੱਗੇ ਤਾਂ ਗੁਰੂ ਦਾ ਹੀ ਓਟ ਆਸਰਾ ਲਈਏ ਆਪਾਂ ਗੁਰਦੁਆਰਾ ਸਾਹਿਬ 'ਚ ਜਾ ਕੇ ਨਮਸਤਕ ਹੋਈਏ ਜੇ ਫੇਰ ਵੀ ਕਿਸੇ ਨੂੰ ਲੱਗਦਾ ਤਾਂ ਮੈਨੂੰ ਆ ਕੇ ਮੈਨੂੰ ਪੁੱਛ ਸਕਦਾ ਹੈਗਾ ਪਰ ਮੈਂ ਇਹੋ ਜੀ ਵੱੱਜਰ ਗਲਤੀ ਪੋਸਟਰ ਪੜਨਾ ਮੈਨੂੰ ਕੀ ਮਿਲ ਜਾਣਾ ਸੀਗਾ ਜੀ ਠੀਕ ਹੈ ਨਾ ਜੀ ਮੈਨੂੰ ਉਹ ਕਹਦੇ ਨਾ ਹੀ ਮੈਨੂੰ ਇਹੋ ਜਿਹਾ ਕੋਈ ਸ਼ੌਂਕ ਸੀਗਾ ਨਾ ਹੀ ਕੋਈ ਗੱਲ ਹੈਗੀ ਹਾਂ ਮੈਂ ਇਹਦੇ ਖਿਲਾਫ ਜਰੂਰ ਆ ਔਰ ਅੱਜ ਨਹੀਂ ਜੇ ਦੁਬਾਰਾ ਵੀ ਕੋਈ ਗਲਤੀ ਕਰੂ ਤਾਂ ਇਹਨੂੰ ਮੈਂ ਜਰੂਰ ਟੋਕੂਗਾ ਸਿੰਘ ਪੰਚਾਇਤ ਮੈਂਬਰ ਜੀ ਕੱਲ ਜਦੋਂ ਰੌਲਾ ਪਿਆ ਅਸੀਂ ਸਾਰੀ ਸੰਗਤ ਗੁਰਦੁਆਰਾ ਦਾ ਪ੍ਰਧਾਨ ਸਾਹਿਬ ਅਸੀਂ ਸਾਰੇ ਉੱਥੇ ਗਏ ਬਾਬਾ ਜੀ ਕੋਲੇ ਵੀ ਇਹ ਕੀ ਕਰ ਰਹੇ ਆ ਬੀਬੀ ਜੀ ਨੂੰ ਅਸੀਂ ਬੁਲਾਇਆ ਸੀ ਉੱਥੇ ਵੀ ਇਹ ਕੰਮ ਗਲਤ ਹੋ ਰਿਹਾ ਤੇ ਵੀ ਇਹ ਨਹੀਂ ਹੋਣਾ ਜੇ ਸਾਡਾ ਅੱਗੇ ਗੁਰਦੁਆਰਾ ਬਹੁਤ ਸੋਹਣਾ ਬਣਿਆ ਆ ਦੋ ਕਨਾਲਾਂ ਦੇ ਵਿੱਚ ਵੀ ਅਸੀਂ ਬਾਹਰੋਂ ਆਣ ਕੇ ਬੰਦਾ ਗੁਰਦੁਆਰਾ ਬਣਾਉਂਗਾ ਚੰਗੀ ਗੱਲ ਨਹੀਂਗੀ 1 ਕਿਲੋਮੀਟਰ ਤੇ ਇਹਦਾ ਗੁਰਦੁਆਰਾ ਸਾਹਿਬ ਹੈਗਾ ਜਿਹੜੀ ਇਹ ਗੱਲ ਕਹਿ ਰਿਹਾ ਵੀ ਮੈਂ ਜ਼ਮੀਨ ਗੁਰੂ ਸਾਹਿਬ ਦੇ ਕੱਲ ਦੀ ਵੀਡੀਓ ਦੇਖਿਓ ਵੀ ਇਹ ਕਹਿੰਦਾ ਵੀ ਗੁਰੂ ਸਾਹਿਬ ਦੇ ਨਾਂ ਕਰਾਤੀ ਆ ਇਹ ਇਹੀ ਗੱਲ ਸਾਬਤ ਕਰਦੇ ਵੀ ਗੁਰੂ ਸਾਹਿਬ ਦੇ ਨਾਂ ਕਰਾਈ ਅਸੀਂ ਗਲਤੀ ਮੰਨ ਲਾਂਗੇ ਵੀ ਜਦੋਂ ਜ਼ਮੀਨ ਉਹ ਨਾ ਹੀ ਨਹੀਂ ਹੋ ਸਕਦੀ ਸਟ੍ਰੈਟਜੀ ਜ਼ਮੀਨ ਆ ਤੇ ਸਭ ਫਰਾਡ ਮਾਰਦਾ ਝੂਠ ਮਾਰਦਾ ਠੱਗੀਆਂ ਮਾਰਦਾ ਇਹ ਇਹ ਨਗਰ ਕੀਰਤਨ ਵੀ ਕੱਢਦਾ ਪ੍ਰਵਾਦ ਫੇਰੀਆਂ ਵੀ ਕੱਢਦਾ ਤੇ ਇਹਦੇ ਮਾਫੀ ਨਾਵੇਂ ਜਿੰਮੀ ਨੇ ਦੱਸ ਕੇ ਹਟਿਆ ਵੀ ਮੰਗੇ ਕਈ ਥਾਵਾਂ ਤੇ ਮਾਫੀ ਤੇ ਇਹ ਗੱਲ ਆ ਵੀਰ ਜੀ ਹੋਰ ਤਾਂ ਨਗਰ ਕੀਰਤਨ ਕਦ ਨਾ ਜਾਓ ਕਰਨਾ ਉਹ ਤਾਂ ਧਾਰਮਿਕ ਹੈ ਉਹ ਉਹ ਉਹਦਾ ਪੈਸਾ ਕਿੱਥੇ ਜਾਂਦਾ ਉਹ ਪੈਸਾ ਕਿੱਥੇ ਲਾਉਂਦੇ ਤੁਸੀਂ ਇਹ ਗੱਲ ਆਪਾਂ ਕਰ ਸਕਦੇ ਹਾਂ ਤੁਝੇ ਪੰਚਾਇਤ ਵੱਲੋਂ ਕੀ ਕਾਰਵਾਈ ਅੱਗੇ ਤੁਸੀਂ ਕਰਦੇ ਅਸੀਂ ਇਹ ਅਸੀਂ ਗੁਰਦੁਆਰਾ ਸਾਹਿਬ ਬੰਦੇ ਹੱਕ ਜ ਨਹੀਂ ਹੈਗੇ ਡੇਰਾ ਬਣਾ ਰਿਹਾ ਗੁਰਦੁਆਰਾ ਸਾਹਿਬ ਨਹੀਂ ਉਥੇ ਇਹ ਗਲਤ ਗੱਲ ਆ ਵੀ ਜੇ ਗੁਰਦੁਆਰਾ ਸਾਹਿਬ ਬਣਾਉਂਦਾ ਜਦੋਂ ਸਾਡੀ ਪੰਚਾਇਤ ਜਦੋਂ ਸਾਡਾ ਇੱਕ ਵੀ ਬੰਦਾ ਉਹਦੇ ਨਾਲ ਨਹੀਂ ਹੈਗਾ ਇੱਕ ਵੀ ਬੰਦਾ ਨਹੀਂ ਸਾਡੀ ਪੰਚਾਇਤ ਗੁਰਦੁਆਰੀ ਦੀ ਕਮੇਟੀ ਅਸੀਂ ਸਾਰੇ ਇੱਕ ਇੱਕ ਥਾਂ ਦੇ ਖੜੇ ਆ ਸਾਰੇ ਕੋਈ ਪਾਰਟੀ ਬਾਜ਼ੀ ਨਹੀਂ ਸਾਰੇ ਪਾਰਟੀਆਂ ਦੇ ਬੰਦੇ ਸਾਰੇ ਆ ਖੜੇ ਆ ਤੇ ਏਵੇਂ ਮਤਲ ਅਸੀਂ ਗੁਰਦੁਆਰਾ ਇੱਕ ਹੀ ਚਾਹੋਨੇ ਕਿਸੇ ਤਰ੍ਹਾਂ ਕੋਈ ਟਕਰਾਅ ਨਾ ਪਵੇ ਪ੍ਰਸ਼ਾਸਨ ਦੇ ਧਿਆਨ ਚ ਲਿਆਤੀ ਨਹੀਂ ਅਸੀਂ ਗੁਰਪ੍ਰਾਪਾ ਸਾਹਿਬ ਤੋਂ ਕਹਿੰਦੇ ਅਸੀਂ ਬਣਾਉਣਾ ਤੁਸੀਂ ਕਿਹਨੇ ਬਣ ਨਹੀਂ ਦੇਣਾ ਤਾਂ ਉਹ ਕੋਈ ਟਕਰਾਅ ਹੋਵੇ ਜਾਂ ਕੋਈ ਰੌਲਾ ਨਹੀਂ ਅਸੀਂ ਐਪਲੀਕੇਸ਼ਨ ਐਪਲੀਕੇਸ਼ਨ ਲਿਖਾ ਲਈ ਐਸਐਸਪੀ ਸਾਹਿਬ ਦੇ ਚੱਲੇ ਅਸੀਂ ਦੇਣ ਐਸਐਸਪੀ ਸਾਹਿਬ ਦੇ ਧਿਆਨ ਚ ਲਿਆ ਦਿੰਨੇ ਤੇ ਕੱਲ ਤੱਕ ਦੇ ਜ਼ਹੇਦਾਰ ਜੀ ਨੂੰ ਬੀਬੀ ਨੂੰ ਦੇਣ ਲੱਗੇ ਅਸੀਂ ਪੀਸੀ ਦੇ ਧਿਆਨ ਚ ਆ ਹੀ ਗਿਆ ਜੋ ਬੀਬੀ ਦੇ ਆ ਗਿਆ ਤੇ ਉੱਥੇ ਪਹਚਾ ਦੇਣੇ ਜਿਹੜੀ ਫਲੈਕਸ ਬੋਰਡ 파ੜਨ ਦੀ ਇਹਨਾਂ ਤੇ ਇਲਜ਼ਾਮ ਲੱਗੇ ਨੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਨਹੀਂ ਨਹੀਂ ਜੀ ਇਹ ਨਾ ਅਸਲ ਚ ਗੱਲ ਮੈਨੂੰ ਇਹ ਲੱਗ ਰਹੀ ਆ ਹੋ ਸਕਦਾ ਇਹਨਾਂ ਨੇ ਹੀ ਨਾ ਸ਼ਰਾਰਤ ਕਰਾਤੀ ਹੋਵੇ ਵੀ ਬੀਬੀ ਜੀ ਦਾ ਸ਼ੋਮਨੀ ਕਾਲੀਦਾਲ ਦਾ ਐਸਪੀਸੀ ਦੇ ਮੈਂਬਰ ਨੇ ਵੀ ਇਹਨਾਂ ਨੂੰ ਬਦਨਾਮ ਕਰ ਦਿੱਤਾ ਜਾਵੇ ਸ਼ਾਇਦ ਮੈਨੂੰ ਲੱਗ ਰਿਹਾ ਪੱਕਾ ਨਹੀਂ ਮੈਂ ਕਹਿ ਸਕਦਾ ਤੇ ਜਿੰਮੀ ਦਾ ਗੱਲ ਹੈ ਵੀ ਨਹੀਂ ਸੀ ਤੜਕੇ ਹੈਗਾ ਸੀ ਬਾਅਦ ਚ ਇਹਨੂੰ ਫੋਨ ਕੀਤਾ ਮੈਂ ਕਿਹਾ ਵੀ ਆਹ ਤੇਰਾ ਨਾਮ ਲੱਗਦਾ ਕਹਿੰਦਾ ਵੀ ਮੈਂ ਤਾਂ ਇੱਥੇ ਹੈ ਹੀ ਨਹੀਂ ਮੈਂ ਸਾਰੀ ਦਿਹਾੜੀ ਇੱਥੇ ਰਹੇ ਆ ਕਿਸੇ ਨੇ ਨਹੀਂ ਵੇਖਿਆ ਕੋਈ ਸੀਸੀਟੀਵੀ ਕੋਈ ਕਿਸੇ ਨੇ ਵੀ ਕੋਈ ਇਹੋ ਜੀ ਹਰਕਤ ਨਹੀਂ ਕੀਤੀ ਕੋਈ ਸ਼ਾਇਦ ਇਹਨਾਂ ਨੇ ਕਰਵਾਈ ਆ ਜਾਂ ਕਿਸੇ ਹੋਰ ਸ਼ਰਾਰਤੀ ਅਨਸਰ ਨੇ ਕੀਤੀ। ਜਨਾ ਹੈਗਾ ਜੀ ਇੰਦਰਦੀਪ ਸਿੰਘ ਸੰਧੂ ਮੈਂ ਜ਼ਿਲ੍ਹਾ ਪ੍ਰਧਾਨ ਆ ਬੀਜੇਪੀ ਕਿਸਾਨ ਮੋਰਚੇ ਦਾ। ਕੀ ਕਹਿਣਾ ਚਾਹੁੰਦੇ ਆ ਮੰਤਰੀ ਜੀ ਬਾਰੇ? ਮੜਪੀਤ ਬਾਰੇ ਮੈਂ ਇਹ ਕਹਿਣਾ ਚਾਹੁੰਨਾ ਜਿਹੜੇ ਕਿ ਝੂਠੇ ਲਜਾਮ ਰਮਨਦੀਪ ਸਿੰਘ ਬਰਾੜ ਭੋਲੂ ਵਾਲਾ ਤੇ ਲਾ ਰਿਹਾ ਉਹ ਬੇਬੁਨਿਆਦ ਹੈ। ਕੱਲੇ ਸਾਰੀ ਦਿਹਾੜੀ ਜਿਹਨੂੰ ਜਿੰਮੀ ਭੋਲੂ ਵਾਲਾ ਉਹਨੇ ਕਿਹਾ ਉਹਦੀ ਉਹਦੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਇਹ ਮੇਰੇ ਨਾਲ ਸੀਗੇ। ਤੇ ਜਿਹੜੀ ਗੱਲ ਉਹਨਾਂ ਸੀ ਮਨਪ੍ਰੀਤ ਬਾਰੇ ਕਹਿਣਾ ਚਾਹੁੰਦੇ ਆ ਜਿਹੜੀ ਜਗ੍ਹਾ ਤੇ ਉਹ ਗੁਰਦੁਆਰਾ ਸਾਹਿਬ ਦਾ ਉੱਥੇ ਉਹਨਾਂ ਨੇ ਕਮਰਾ ਲਿਆ ਜਿੱਥੇ ਉਹ ਕਹਿੰਦੇ ਮੈਂ ਨਸ਼ਾ ਛਡਾਉਂਗਾ ਮਨਪ੍ਰੀਤ ਸਿੰਘ ਨੇ ਇਹ ਕਹਿਣਾ ਵੀ ਮੈਂ ਨਸ਼ਾ ਛਡਾਉਂਗਾ ਤੇ ਪ੍ਰਵਚਨ ਕਰੂੰਗਾ ਤੇ ਦਵਾਈ ਦੇਉਂਗਾ ਤੇ ਪੁੱਛਾਂ ਵੀ ਨਾਲ ਦੇਉਂਗਾ ਪਹਿਲੀ ਗੱਲ ਤਾਂ ਗੁਰਦੁਆਰਾ ਸਾਹਿਬ 'ਚ ਜਿੱਥੇ ਆਪਣਾ ਮਹਾਰਾਜ ਦਾ ਪ੍ਰਕਾਸ਼ ਹੋਵੇ ਉੱਥੇ ਪੁੱਛਾਂ ਵਾਲੇ ਬੰਦੇ ਦਾ ਕੰਮ ਹੀ ਕੋਈ ਨਹੀਂਗਾ ਬਾਕੀ ਜੀ ਉਹ ਨਸ਼ਾ ਛਡਾਉਣਾ ਚਾਹੁੰਦਾ ਸਾਡੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਭੋਲੂ ਵਾਲੇ ਰੋਡ ਤੇ ਉੱਥੇ ਬੈਠੇ ਆਪਦੇ ਪ੍ਰ ਪਰ ਜੇ ਉਹ ਕਵੇ ਵੀ ਇੱਥੇ ਇੱਕ ਹੋਰ ਗੁਰਦੁਆਰਾ ਬਣਾ ਕੇ ਅੱਗੇ ਇੱਕ ਤਾਂ ਭੋਲੂ ਵਾਲਾ ਰੋਡ ਬਦਨਾਵਾ ਆਪਣਾ ਨਸ਼ੇ ਦੇ ਮੁੱਦੇ ਤੇ ਉੱਥੇ ਹੋਰ ਇੱਕ ਨਸ਼ੇ ਦਾ ਇਹ ਅੱਡਾ ਚਲਾਉਣਾ ਚਾਹੁੰਦਾ ਇਸ ਗੱਲ ਦੀ ਅਸੀਂ ਸਾਰੇ ਖੜੇ ਆ ਭੋਲੂ ਵਾਲੇ ਰੋਡ ਦੇ ਵਸਨੀਕ ਅਸੀਂ ਇਸ ਗੱਲ ਦੀ ਵਿਰੋਧਤਾ ਕਰਦੇ ਆ ਤੇ ਜਿਹੜੇ ਉਹਨੇ ਇਲਜ਼ਾਮ ਰਮਨਦੀਪ ਸਿੰਘ ਬਰਾੜ ਜਿੰਮੀ ਭੋਲੂ ਵਾਲੇ ਤੇ ਲਾਇਆ ਉਹ ਬੇਬੁਨਿਆਦ ਤੇ ਝੂਠੇ ਐ ਪਤਾ ਹੀ ਨਹੀਂ ਪੋਸਟਰ ਕਿਹਨੇ ਪਾੜਿਆ ਸਾਨੂੰ ਕੀ ਪਤਾ ਕੋਈ ਉਹਦੇ ਕੋਲੇ ਫੋਟੋ ਹੈਗੀ ਐ ਇਸ ਗੱਲ ਦੀ ਕੋਈ ਉਹਨੇ ਵੀਡੀਓ ਬਣਾਈ ਐ ਇਸ ਗੱਲ ਦੀ ਇਹ ਗੱਲ ਐ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਆ ਵੀ ਇਹ ਜਿਹੇ ਬੰਦੇ ਜਿਹੜੇ ਗਲਤ ਉਨੇ ਤੇ ਅੱਗੇ ਵੀ ਪਰਚੇ 1 2 ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਖਿਲਾਫ ਆਂਦੀ ਕਾਰਵਾਈ ਕੀਤੀ ਜਾਵੇ। ਕਾਰਜ ਸਿੰਘ ਆਈ ਮੈਂ ਗੁਰਦੁਆਰੇ ਦਾ ਸੇਵਾਦਾਰ ਆਂ। ਮੈਂ ਅਸੀਂ ਇਹਨਾਂ ਨੇ ਗੁਰਦੁਆਰਾ ਮਨਪ੍ਰੀਤ ਸਿੰਘ ਇੱਥੇ ਬਣਾਉਣ ਦੀ ਸਾਨੂੰ ਜਦੋਂ ਖੁਰਮ ਮਿਲੀ ਅਸੀਂ ਬੀਬੀ ਜੀ ਦੇ ਕੋਲ ਆਏ ਸੀਗੇ। ਅਸੀਂ ਆਣ ਕੇ ਵੀ ਵਿਚਾਰ ਕਰਨੀ ਸੀ ਵੀ ਇਸ ਬਾਰੇ ਮੁੜ ਕੇ ਉਹ ਉੱਥੇ ਇੱਥੇ ਉੱਥੇ ਹੀ ਪਹੁੰਚ ਗਈ। ਮੁੜ ਕੇ ਇਹਨਾਂ ਨੇ ਅਸੀਂ ਇਹ ਚਾਹੁੰਦੇ ਆ ਵੀ ਸਾਡੇ ਗੁਰਦੁਆਰਾ ਹੋਰ ਨਾਮ ਬਣੇ। ਵੈਗਰੂ ਜੀ ਦਾ ਖਾਲਸਾ ਵੈਗਰੂ ਫਤਈ। ਮੈਂ ਗੁਰਦੇਵ ਸਿੰਘ ਭੋਲਾ ਰੋਡ ਤੋਂ ਰਹਿਣ ਵਾਲਾ ਬੰਦਾ। ਸਾਡੇ ਗੁਰਗੋਮ ਸਿੰਘ ਇੱਥੇ ਨਗਰ ਇਹ ਵੈਗਰੂ ਜੀ ਕੱਲ ਅਸੀਂ ਕੋਈ ਰੌਲਾ ਸੁਣਿਆ ਸੀਗਾ ਗੁਰਦੁਆਰੇ ਦੇ ਸਬੰਧ ਚ ਇਹ ਮਨਪ੍ਰੀਤ ਸਿੰਘ ਆ ਕੋਈ ਸਿੰਘ ਤਾਂ ਸੀ ਇਹਨੂੰ ਵੈਸੇ ਗੈਨ ਨਹੀਂ ਸਕਦੇ ਕਿਉਂਕਿ ਜਿਹੜਾ ਪੁੱਛਾ ਕੱਢਣ ਵਾਲਾ ਬੰਦਾ ਹੁੰਦਾ ਉਹਨੂੰ ਸਿੰਘ ਨਹੀਂ ਕਦੀ ਕਿਹਾ ਜਾਂਦਾ ਗੁਰਦੁਆਰੇ ਦੇ ਨਾਂ ਦੇ ਉੱਤੇ ਨਜਾਇਜ਼ ਫਾਇਦੇ ਠਾਉਂਦਾ ਇਹ ਮਾਇਆ ਇਕੱਠੀ ਕਰਦਾ ਅੱਗੇ ਨਗਰ ਕੀਰਤਨ ਵੀ ਕੱਢਦਾ ਰਿਹਾ ਨਗਰ ਕੀਰਤਨ ਜਿਹੜਾ ਰੂਲ ਮੁਤਾਬਕ ਜਿਹੜਾ ਨਗਰ ਕੀਰਤਨ ਬਣਦਾ ਉਹ ਗੁਰਦੁਆਰੇ ਦੀ ਕਮੇਟੀ ਕੱਢ ਸਕਦੀ ਹੈ ਇੱਕ ਨਿੱਜੀ ਤੌਰ ਤੇ ਬੰਦਾ ਇੱਕ ਨਗਰ ਕੀਰਤਨ ਨਹੀਂ ਕੱਢ ਸਕਦਾ ਜਿੰਨੇ ਨਗਰ ਕੀਰਤਨ ਇਹਨੇ ਕੱ ਉਹਦਾ ਪੈਸਾ ਕੋਈ ਗੁਰਦੁਆਰੇ ਦੀ ਕਮੇਟੀ ਨਹੀਂ ਹੁੰਦੀ ਆਪ ਦਾ ਨਿੱਜੀ ਤੌਰ ਤੇ ਨਗਰ ਕੀਰਤਨ ਕੱਢਦਾ ਰਿਹਾ ਏਵੇਂ ਹੀ ਸਾਡੇ ਮਹੱਲੇ ਦੇ ਵਿੱਚ ਕਦੀ ਤਾਂ ਗੁਰਦੁਆਰੇ ਦਾ ਨਾਮ ਲੈ ਦਿੰਦਾ ਹਾਲਾਂਕਿ ਉਹ ਕਮੇਟੀ ਜਿਹੜੀ ਜਗ੍ਹਾ ਉਹ ਸਟ੍ਰੈਟਜੀ ਜਗ੍ਹਾ ਕਿਸੇ ਦੇ ਨਾਮ ਨਹੀਂ ਹੋ ਸਕਦੀ ਮਾਮਾ ਸਾਹਿਬ ਬੈਠੋ ਚਾਹ ਹੁੰਦੀ ਪਈ ਆ ਸਾਡੇ ਅਸੀਂ ਸਾਰੇ ਆ ਮਹੱਲੇ ਦੇ ਬੰਦੇ ਆ ਉਸੇ ਨਗਰ ਦੇ ਨਾਲ-ਨਾਲ ਜਿੱਥੇ ਕਹਿੰਦਾ ਕਦੀ ਕਹਿੰਦਾ ਮੈਂ ਗੁਰਦੁਆਰਾ ਬਣਾਉਣਾ ਕਦੀ ਕਹਿੰਦਾ ਮੈਂ ਡੇਰਾ ਬਣਾਉਣਾ ਅਸੀਂ ਸਾਰੇ ਉੱਥੋਂ ਦੇ ਰਹਿਣ ਵਾਲੇ ਬੰਦੇ ਆ ਸਾਨੂੰ ਕਿਸੇ ਮਹੱਲੇ ਦੇ ਬੰਦੇ ਨੂੰ ਕੋਈ ਗੱਲ ਬਾਰੇ ਕੋਈ ਜਾਣਕਾਰੀ ਨਹੀਂ ਵੀ ਗੁਰਦੁਆਰਾ ਬਣਾਉਣਾ ਚਾਹ ਜਾਂ ਇਹ ਢੇਰਾ ਬਣਾਉਣਾ ਚਾਹੁੰਦਾ ਹੈ ਅਸੀਂ ਪੋਸਟਰ ਲੱਗੇ ਜਰੂਰ ਵੇਖੇ ਆ ਪੋਸਟਰ ਦੇ ਉੱਤੇ ਜੋ ਇਹਨੇ ਗੱਲਾਂ ਲਿਖੀਆਂ ਆ ਪੁੱਛਾਂ ਕੱਢਣ ਬਾਰੇ ਬਚਨ ਕਰਨ ਬਾਰੇ ਇਹ ਗੁਰਦੁਆਰਿਆਂ ਦੇ ਵਿੱਚ ਹੀ ਕੰਮ ਨਹੀਂ ਚੱਲਦਾ ਫਿਰ ਸਾਨੂੰ ਮੱਲੇ ਵਾਲਿਆਂ ਨੂੰ ਇਸ ਚੀਜ਼ ਦੀ ਕੋਈ ਜਾਣਕਾਰੀ ਨਹੀਂ ਜੇ ਇਹਨੇ ਗੁਰਦੁਆਰਾ ਬਣਾਉਣਾ ਜਾਂ ਕੁਝ ਵੀ ਨਸ਼ਾ ਛਡਾਊ ਕੇਂਦਰ ਬਣਾਉਣਾ ਤੇ ਸਾਨੂੰ ਮੱਲੇ ਵਾਲਿਆਂ ਦਾ ਨਾਲ ਲਵੇ ਇਹ ਮੱਲੇ ਵਾਲਿਆਂ ਨੂੰ ਸਾਨੂੰ ਕਿਸੇ ਨੂੰ ਜਾਣਕਾਰੀ ਨਹੀਂ ਇਸ ਚੀਜ਼ ਦੀ ਇਹਦਾ ਮੇਨ ਮਸਕਤ ਨਿੱਜੀ ਪੈਸਾ ਇਕੱਠਾ ਕਰਨਾ ਹੈ ਠੱਗੀਆਂ ਠੋਰੀਆਂ ਦੇ ਸ਼ਹੀਦ ਬਲਵੰਦਰ ਸਿੰਘ ਨਗਰਬੀਦਾ ਰੌਲਾ ਪਿਆ ਜਦ ਅੰਦਰ ਚੌਂਕ ਦੇ ਵਿੱਚ ਖੰਜੂਰ ਵਾਲੀ ਗਲੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਉੱਥੇ ਵੀ ਦਾ ਰੌਲਾ ਪਿਆ ਪੱਕੇ ਪਿੰਡ ਦਾ ਰਹਿਣ ਵਾਲਾ ਇਹਦੇ ਨਾਲ ਕੋਈ 10 ਬੰਦੇ ਨਹੀਂ ਹੈਗੇ ਇਕੱਲੇ ਬੱਚੇ ਆ ਛੋਟੇ ਛੋਟੇ ਜਿਹੜੇ ਬੱਚਿਆਂ ਨੂੰ ਧਰਮ ਬਾਰੇ ਗਿਆਨ ਨਹੀਂ ਉਹ ਬੱਚਿਆਂ ਨੂੰ ਨਾਲ ਲੈ ਕੇ ਧਰਮ ਦੀਆਂ ਗੱਲਾਂ ਕਰਕੇ ਤੇ ਸਾਡੇ ਇੱਥੇ ਬੀਬੀ ਜੀ ਹੈ ਗੁਰਿੰਦਰ ਕੌਰ ਇਹਨਾਂ ਨੂੰ ਬਦਨਾਮ ਕਰਨ ਦੀ ਸ਼ਾਜਤ ਹੈ ਸਾਰੀ ਇਹਨਾਂ ਦੇ ਉੱਤੇ ਜਿੰਨੇ ਵੀ ਇਲਜ਼ਾਮ ਲਾਏ ਪੋਸਟਰ ਪਾੜੇ ਦੇ ਨਜਾਇਜ਼ ਇਲਜ਼ਾਮ ਆ ਝੂਠੇ ਇਲਜ਼ਾਮ ਆ ਵੀ ਇਹਨਾਂ ਦਾ ਮੇਨ ਮਸਕ ਤੇ ਇਸ ਵੀ ਪਹਿਲਾਂ ਦਬਾਉ ਹੀ ਇਹਨਾਂ ਨੂੰ ਕਿਉਂਕਿ ਇਹਨਾਂ ਨੇ ਸਿਰ ਚੱਕਣਾ ਇਹ ਸ਼ਰੋਮਣੀ ਕਮੇਟੀ ਦੇ ਮੈਂਬਰ ਵੀ ਆ ਸੀ ਇਹਨਾਂ ਦਾ ਮੇਨ ਮਸਕ ਦੀ ਐ ਸੀ ਵੀ ਪਹਿਲਾਂ ਦਬਾਉ ਹੀ ਇਹਨਾਂ ਨੂੰ ਤੇ ਮੱਲੇ ਵਾਲਿਆਂ ਦਾ ਬਰਾਬਰ ਕਿਸੇ ਨੇ ਮੱਲੇ ਵਾਲਿਆਂ ਨੇ ਬੋਲਣਾ ਹੀ ਨਹੀਂ ਹਾਂ ਭਾਈ ਬਸ ਵੈਗਰੂ ਜੀ ਦਾ ਖਾਲਸਾ ਵੈਗਰੂ ਫਤਈ